लुधियाना में शुक्रवार को निहंगों द्वारा शिवसेना पंजाब के टकसाली नेता संदीप थापर पर जानलेवा हमला कर कर गंभीर घायल करने की घटना के बाद फगवाड़ा के हिंदू संगठनों ने गांधी चौक में भगवंत सिंह मान की सरकार का पुतला दहन किया। इस मौके पर हिंदू सुरक्षा समिति के प्रधान दीपक भारद्वाज, शिवसेना हिंदुस्तान के प्रधान मनीष सूद, विश्व हिंदू संघ की तरफ से रमन नेहरा, शिवसेना यूटीबी के पंजाब महासचिव गुरदीप सैनी, ब्राह्मण मंडल खाटी धाम से राजन शर्मा, परशुराम सेना के राम कुमार शेरा अलावा कमल अरोड़ा, पूर्व मेयर अरुण खोसला, पंकज चावला, शमशेर भारती, मानक चंद, अमित वर्मा, सिद्धार्थ अरोड़ा, जिम्मी करवल, अंकुर बेदी, टिंकू डिम्पा, दारा, जिंदर पंडित, रवि कुमार, राहुल करवर, संजीव कई, अमन बसरा, अमन काला, रोहित कुमार आदि मौजूद थे। NDTV PUNJAB NEWS के लिए फगवाड़ा से यश शर्मा की रिपोर्ट।
ਮੁਰਦਾਬਾਦ, ਮੁਰਦਾਬਾਦ। ਸੀਐਮ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬਾਕੀ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਦਾਰੂ ਜ਼ਿਆਦਾ ਪੀਤੀ, ਪਾਣੀ ਜ਼ਿਆਦਾ ਪਿਆ ਹੱਥਾਂ 'ਚ।
ਬੋਲੇ ਵੀਰ ਬਜਰੰਗੇ।
ਹਾਂਜੀ।
ਬੋਲੇ ਵੀਰ ਬਜਰੰਗੇ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ। ਹਰ ਹਰ ਮਹਾਦੇਵ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਹਾਂਜੀ ਹਾਂਜੀ ਹਾਂਜੀ।
ਕਰਾ ਵੀਰ ਬਜਰੰਗੀ।
ਹਰ ਹਰ ਮਹਾਦੇਵ।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪਿਛਲੇ ਦਿਨ ਲੁਧਿਆਣਾ ਦੇ ਵਿੱਚ ਸ਼ਿਵ ਸੈਨਾ ਨੇਤਾ ਤੇ ਹਮਲਾ ਹੋਇਆ ਹੈ। ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੋਇਆ ਹੈ। ਉਸੇ ਦਿਨ ਅੰਮ੍ਰਿਤਪਾਲ ਨੇ ਸਹੁੰ ਚੱਕੀ ਹੈ। ਉਸ ਨੂੰ ਖੁਸ਼ ਕਰਨ ਦੇ ਵਿੱਚ ਬਜਾਏ ਖੁਸ਼ ਕਰਨ ਦੀ ਲਈ ਉਹਨਾਂ ਨੇ ਇੱਕ ਸ਼ਿਵ ਸੈਨਾ ਨੇਤਾ ਤੇ ਹੋਰ ਤੇ ਹਮਲਾ ਕਰ ਦਿੱਤਾ ਹੈ। ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇੱਦਾਂ ਦੇ ਜਿਹੜੇ ਗੁੰਡੇ ਆ, ਉਹਨਾਂ ਨੂੰ ਨੱਥ ਪਾਈ ਜਾਵੇ ਤਾਂ ਕਿ ਹਿੰਦੂ ਜਿਹੜੇ ਆ ਸੁਰੱਖਿਅਤ ਰਹਿਣ। ਜੈਕਾਰਾ ਵੀਰ ਬਜਰੰਗੀ।
ਕੱਲ ਜੋ ਲੁਧਿਆਣੇ ਦੇ ਵਿੱਚ ਸਾਡੇ ਸੰਦੀਪ ਥਾਪਰ ਤੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਹਮਲਾ ਕੀਤਾ ਗਿਆ ਸੀ, ਉਸ ਦੇ ਰੋਸ ਵਜੋਂ ਅੱਜ ਫਗਵਾੜਾ ਦੇ ਸਮੂਹ ਹਿੰਦੂ ਸੰਗਠਨਾਂ ਵੱਲੋਂ ਭਗਵੰਤ ਮਾਨ ਸਰਕਾਰ, ਪੰਜਾਬ ਸਰਕਾਰ ਦਾ ਪੁਤਲਾ ਫੂਕਿਆ। ਉਹਦਾ ਪੁਤਲਾ ਇਸ ਲਈ ਫੂਕਿਆ ਕਿ ਗਨਮੈਨ ਨਾਲ ਸੀ, ਗਨਮੈਨ ਨੇ ਕੁਝ ਨਹੀਂ ਕੀਤਾ ਉੱਥੇ। ਪੰਜਾਬ ਸਰਕਾਰ ਕੁਝ ਨਹੀਂ ਕਰ ਰਹੀ ਇਹਨਾਂ ਸ਼ਰਾਰਤੀ ਅਨਸਰਾਂ ਦੇ। ਪੰਜਾਬ ਸਰਕਾਰ ਸ਼ਹਿ ਦੇ ਕੇ ਸਾਨੂੰ ਹਿੰਦੂਆਂ ਨੂੰ ਇਹ ਮਰਵਾਉਣਾ ਚਾਹੁੰਦੀ ਆ ਔਰ ਹਿੰਦੂਆਂ ਦਾ ਨੁਕਸਾਨ ਕਰਨਾ ਚਾਹੁੰਦੀ ਆ ਜਗ੍ਹਾ ਜਗ੍ਹਾ। ਅਸੀਂ ਪੰਜਾਬ ਸਰਕਾਰ ਦਾ, ਭਗਵੰਤ ਮਾਨ ਦਾ ਅੱਜ ਪੁਤਲਾ ਫੂਕ ਕੇ ਇਹ ਦੱਸਣਾ ਚਾਹੁੰਦੇ ਆ ਵੀ ਇਹ ਸਰਕਾਰ ਲੋਕੀ ਬਣਾ ਸਕਦੇ ਇਹਦੀ ਤੇ ਇਹਨੂੰ ਡੇਗ ਵੀ ਸਕਦੇ। ਜੇ ਹਿੰਦੂਆਂ ਨਾਲ ਵਿਗਾੜੂਗਾ, ਹਿੰਦੂਆਂ ਨਾਲ ਜੇ ਸਰਕਾਰ ਖਰਾਬ ਕਰੂਗੀ ਹਿੰਦੂਆਂ ਨੂੰ, ਤਾਂ ਇਹਦੀ ਸਰਕਾਰ ਨਹੀਂ ਚੱਲੂਗੀ। ਜੈ ਸ਼੍ਰੀ ਰਾਮ।
ਅੱਜ ਹਿੰਦੂ ਸੰਗਠਨਾਂ ਵੱਲੋਂ ਫਗਵਾੜਾ ਦੇ ਵਿੱਚ ਸਾਰੀਆਂ ਸੰਸਥਾ ਅੱਜ ਹਿੰਦੂ ਸੰਗਠਨਾਂ ਇਕੱਠੀਆਂ ਹੋਈਆਂ। ਅੱਜ ਜੋ ਪੰਜਾਬ ਦੀ ਹਾਲਤ ਆ, ਬਹੁਤ ਬੁਰੀ ਹਾਲਤ ਹੋਈ ਪਈ ਆ। ਲੁਧਿਆਣੇ ਵਿੱਚ ਜੋ ਕਾਂਡ ਸ਼ਰੇਆਮ ਹੀ ਤਲਵਾਰਾਂ ਮਾਰ ਕੇ ਉੱਤੇ ਸਕੂਟਰ ਦੇ ਉੱਤੇ ਨਾਲ ਗਨਮੈਨ, ਬਹੁਤ ਭਾਗੀ ਘਟਨਾ ਜਿਹੜੀ ਸੀਐਮ ਦੀ ਸਰਕਾਰ ਇੱਥੇ ਮਾਨ ਦੀ ਆ, ਫੇਲ ਹੋ ਚੁੱਕੀ ਆ। ਅੱਜ ਸਾਰੇ ਹਿੰਦੂ ਸੰਗਠਨਾਂ ਵੱਲੋਂ ਰੋਸ ਆ। ਅੱਜ ਸੀਐਮ ਦਾ ਪੁਤਲਾ ਸਾੜ ਰਹੇ ਆ ਸਾਰੇ ਹਿੰਦੂ ਸੰਗਠਨਾਂ ਵੱਲੋਂ। ਔਰ ਸਾਡੇ ਫਗਵਾੜੇ ਵੀ ਜਿਹੜਾ ਪ੍ਰਭੂ ਰਾਮ ਜੀ ਦੇ ਖਿਲਾਫ ਸਾਡੇ ਇੱਥੇ ਜੋਗਿੰਦਰ ਸਿੰਘ ਮਾਨ ਜੀ ਨੇ ਕਿਹਾ ਸੀ, ਉਹਦੇ ਸੰਬੰਧ 'ਚ ਵੀ ਅੱਜ ਸਾਰੇ ਹਿੰਦੂ ਸੰਗਠਨ ਇਕੱਠੇ ਹੋਏ ਆ। ਉਹਦੀ ਰਣਨੀਤੀ ਬਣਾ ਕੇ ਜੋ ਵੀ ਹੁਣ ਅੱਧੇ ਘੰਟੇ ਤੱਕ ਫੈਸਲਾ ਹੋਊਗਾ ਜਾਂ ਸੋਮਵਾਰ ਨੂੰ ਧਰਨਾ ਲਾਇਆ ਜਾਊਗਾ, ਧਰਨਾ ਲੱਗੂਗਾ। ਅੱਧੇ ਘੰਟੇ ਫੈਸਲਾ ਕਰਕੇ ਉਹਦਾ ਵੀ ਹਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਜੋਗਿੰਦਰ ਸਿੰਘ ਮਾਨ ਦੇ ਖਿਲਾਫ, ਜੋ ਪ੍ਰਭੂ ਰਾਮ ਜੀ ਦੇ ਉਹਨਾਂ ਨੇ ਸ਼ਬਦ ਕਹੇ ਸੀ। ਸਾਰੇ ਹਿੰਦੂ ਸੰਗਠਨਾਂ ਵੱਲੋਂ ਉਹਦਾ ਵੀ ਅੱਜ ਰੋਸ਼ ਆ। ਔਰ ਸੋਮਵਾਰ ਨੂੰ ਜਿੱਦਾਂ ਵੀ ਸਾਰੇ ਸੰਗਠਨ ਪ੍ਰੋਗਰਾਮ ਬਣਾਉਗੇ, ਜੇ ਧਰਨਾ ਲਾਣਾ ਪਊ ਧਰਨਾ। ਸਾਨੂੰ ਕੱਲ ਐਸਐਸਪੀ ਮੈਡਮ ਨੇ ਵਿਸ਼ਵਾਸ ਦਵਾਇਆ ਸੀ ਵੀ ਅਸੀਂ ਦੁਪਹਿਰ ਤੱਕ ਤੁਹਾਨੂੰ ਬੁਲਾਵਾਂਗੇ ਔਰ ਬੁਲਾ ਕੇ ਜਿਹੜੀ ਉਹ ਸਮੱਸਿਆ ਉਹਨੂੰ ਪਹਿਲ ਦੇ ਤੌਰ ਤੇ ਹੱਲ ਕਰਾਂਗੇ। ਤੋ ਅਸੀਂ ਸਾਰੇ ਹੁਣ ਅੱਜ ਸੀਐਮ ਜੋ ਪੰਜਾਬ ਦੇ ਦਾ ਪੁਤਲਾ ਸਾੜ ਰਹੇ ਹਾਂ।
ਮੇਅਰ ਸਾਹਿਬ, ਜਿਹੜਾ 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 ਮੇਨ ਜਿਹੜਾ ਮੇਨ ਮੁੱਦਾ ਵਾ ਅੱਜ ਆਪਣਾ ਅ, ਸਾੜਨ ਲੱਗਿਆ, ਕੀ ਹੈ ਮੇਨ ਮੁੱਦਾ ਅੱਜ ਜਿਹੜਾ ਇਕੱਠੇ ਹੋਏ ਆ ਆਪਾਂ?
ਮੇਨ ਮੁੱਦਾ ਨਾ ਲੁਧਿਆਣੇ ਕੱਲ ਕਾਂਡ ਹੋਇਆ, ਇੰਨੇ ਸਾਰੇ ਪੰਜਾਬ ਪੂਰੇ ਇੰਡੀਆ 'ਚ ਖਬਰ ਆ ਰਹੀ।
ਦੋ ਹੀ ਮੁੱਦੇ ਮੇਨ ਆ, ਦੋ ਹੀ, ਲੁਧਿਆਣੇ ਵਾਲਾ ਵੀ ਤੇ ਫਗਵਾੜੇ ਵਾਲਾ ਵੀ।
ਅੱਛਾ, ਤੇ ਦੂਸਰਾ ਤੁਸੀਂ ਕਹਿ ਰਹੇ ਪਿਛਲੀ ਪਿਛਲੀ ਦਿਨੀ ਜਿਹੜੇ
ਪਿਛਲੀ ਕਾਫੀ ਸਮੇਂ ਤੋਂ ਇੱਥੋਂ ਬਿਆਨ ਦੇ ਕੇ ਭੇਜਤੇ ਹੋਏ ਕਪੂਰਥਲੇ, ਇੱਥੇ ਹੀ ਐਫ ਆਈ ਆਰ ਦਰਜ ਨਹੀਂ ਹੋਈ। ਉਹਦੇ ਸੰਬੰਧ 'ਚ ਵੀ ਸ਼ਹਿਰ 'ਚ ਰੋਸ ਆ ਹਿੰਦੂਆਂ ਦਾ ਵੀ ਉਹ ਪ੍ਰਭੂ ਰਾਮ ਦੇ ਖਿਲਾਫ ਉਹਨਾਂ ਨੇ ਜਿਹੜੀ ਸ਼ਬਦ ਸ਼ਬਦ ਕਹੇ ਆ, ਉਹਦੇ ਖਿਲਾਫ ਵੀ ਐਫ ਆਈ ਆਰ ਦਰਜ ਕੀਤੀ ਜਾਵੇ।
ਕੀ ਆਉਣ